ਲਓ ਜੀ, ਬਾਈ ਗੁਰਬਰਾੜ ਬਲੌਗ ਵਾਲੇ ਬਾਈ ਜੀ ਮਿਲੇ ਨੇ ਆਪਾਂ ਨੂੰ ਰਾਹ 'ਚ। ਇਹਨਾਂ ਬਾਈਆਂ ਨੇ ਸਾਈਕਲਾਂ ਤੇ ਯਾਤਰਾ ਕਰੀ ਆ hemkunt sahib ਜੀ ਦੀ। ਸਤਾਰਾਂ ਮਈ ਨੂੰ ਬਾਈ ਜੀ ਤੁਰੇ ਸੀਗੇ ਜੀ।
ਤੇ ਉਸ ਤੋਂ ਬਾਅਦ ਅਸੀਂ ਬਦਰੀਨਾਥ ਵਗ ਗਏ, ਮਾਨਾ ਵਗ ਗਏ ਸੀਗੇ।
ਅੱਛਾ ਜੀ।
ਤੇ ਵਾਸੂਧਾਰਾ ਵਾਟਰਫਾਲ ਦੇਖਿਆ ਗਾਹਾਂ।
ਮਾਨਾ ਪਿੰਡ ਅਸੀਂ ਵੀ ਜਾਵਾਂਗੇ।
ਮਾਨਾ।
ਆ ਦੇਖੋ, ਜਾਲੀ ਜੁਲੀ ਲਾਈ ਆ, ਬਹੁਤ ਵਧੀਆ ਤਰੀਕੇ ਨਾਲ ਬਣਾਇਆ ਹੋਇਆ, ਬਹੁਤ ਹੀ ਵਧੀਆ ਕੰਮ ਹੋਇਆ ਹੋਇਆ ਜੀ। ਤੇ ਲੰਗਰ ਦੇ ਵਿੱਚ ਬੈਠ ਗਏ ਆ, ਪ੍ਰਦੀਪ ਨੇ ਲੈ ਲਏ ਭੂਕਣੇ ਜੇ। ਲਓ ਜੀ, ਲੰਗਰ ਦੇ ਵਿੱਚ ਦੇਖੋ ਜੀ, ਇੱਧਰ ਡੋਸਿਆਂ ਦਾ ਲੰਗਰ ਲਗਾਇਆ ਗਿਆ ਸੰਗਤਾਂ ਲਈ, ਉਹ ਤੁਸੀਂ ਦੇਖ ਸਕਦੇ ਹੋ ਜੀ। ਦੋ ਨਦੀਆਂ ਦਾ ਆਪਸ ਦੇ ਵਿੱਚ ਜਿਹੜਾ ਸੰਗਮ ਹੁੰਦਾ, ਤੁਹਾਨੂੰ ਪਿੱਛੇ ਦਿਖਾਇਆ ਸੀ, ਅਸੀਂ ਉਸ ਜਗ੍ਹਾ ਦੇ ਉੱਪਰ ਪਹੁੰਚ ਚੁੱਕੇ ਆ ਜੀ। ਇਹ ਥੱਲੇ ਵਾਲੇ ਰਸਤੇ ਜਾਂਦੇ ਸੀ, ਹੁਣ ਬ੍ਰਿਜ ਬਣ ਗਿਆ ਪੁਲ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜਿਨ੍ਹਾਂ ਨੇ ਸੰਗਤਾਂ ਦੇ ਲਈ ਲੰਗਰ ਲਾਇਆ ਹੋਇਆ ਵਾ। ਦੇਖ ਸਕਦੇ ਹੋ ਤੁਸੀਂ ਅਲਕਨੰਦਾ ਤੇ ਭਾਗੀਰਥੀ ਨਦੀ ਦਾ ਜਿਹੜਾ ਆਪਸ ਦੇ ਵਿੱਚ ਮੇਲ ਹੁੰਦਾ, ਇੱਕ ਪਾਸੇ ਰਸਤੇ ਦੇ ਵਿੱਚ ਉੱਤਰਾਖੰਡ ਦੇ ਵਿੱਚ ਆਉਂਦੀ। ਸਕਦੇ ਹੋ ਤੁਸੀਂ ਮੋਬਾਈਲ ਨੈਟਵਰਕ ਦੇ ਟਾਵਰ ਵੀ ਪੂਰੇ ਉੱਪਰ ਖਿੱਚ ਕੇ ਲਾਏ ਹੋਏ ਆ। ਰੁਕੇ ਆ ਆਪਾਂ ਇੱਥੇ, ਆਹ ਜੂਸ ਨੇ, ਪਹਾੜੀ ਜੂਸ ਤੁਸੀਂ ਦੇਖ ਸਕਦੇ ਹੋ, ਲੀਚੀ ਦਾ, ਮਾਲਟਾ ਤੇ ਇੱਕ ਆਹ ਫੁੱਲਾਂ। ਰਿਸ਼ੀਕੇਸ਼ ਤੋਂ ਆਪਾਂ ਰਵਾਨਗੀ ਕਰ ਲਈ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. Rishikesh ਤੋਂ ਆਪਾਂ ਰਵਾਨਗੀ ਹੋ ਗਈ। ਆਹ ਟੈਂਪੂ ਚੱਲਦੇ ਨੇ ਜੀ, ਦੇਖ ਸਕਦੇ ਹੋ, ਵਿਕਰਮ ਨਾਮ ਆ ਇਹਨਾਂ ਦਾ ਟੈਂਪੂਆਂ ਦਾ। ਬਹੁਤ ਜਾਨ ਹੁੰਦੀ ਆ ਇਹਨਾਂ ਟੈਂਪੂਆਂ ਦੇ ਵਿੱਚ, ਛੋਟੇ ਹਾਥੀ ਜਿਹੜੇ ਚੱਲਦੇ ਨੇ। ਹੋਟਲ ਦੇਖੋ ਕਿੰਨੇ ਪਿਆਰੇ ਪਿਆਰੇ ਬਣੇ ਆ। ਅੱਗੇ ਜੇ ਰਿਸ਼ੀਕੇਸ਼ ਦੇ ਵਿੱਚ ਨਹੀਂ ਦੋਸਤੋ ਰੁਕਣਾ ਚਾਹੁੰਦੇ ਤਾਂ ਤਪੋਵਨ ਦੇ ਵਿੱਚ ਵੀ ਤੁਸੀਂ ਲੈ ਸਕਦੇ ਹੋ। ਤਪੋਵਨ ਦੇ ਵਿੱਚ ਥੋੜੇ ਸਸਤੇ ਕਮਰੇ ਮਿਲ ਜਾਂਦੇ ਆ। ਰਿਸ਼ੀਕੇਸ਼ ਤੋਂ ਇਹ ਥੋੜਾ ਜਿਹਾ ਅੱਗੇ ਪੈਂਦਾ ਵਾ ਤੇ ਇੱਥੇ ਥੋੜੇ ਸਸਤੇ ਮਿਲ ਜਾਂਦੇ ਆ ਕਮਰੇ। ਥੋੜੀ ਟ੍ਰੈਫਿਕ ਦੇਖੋ ਤੁਸੀਂ, ਸਵੇਰ ਦਾ ਹੀ ਟਾਈਮ ਆ ਤੇ ਟ੍ਰੈਫਿਕ ਕਿੰਨੀ ਜ਼ਿਆਦਾ ਹੋ ਗਈ ਆ, ਤੇ ਅਸੀਂ ਫਿਰ ਵੀ ਥੋੜਾ ਜਿਹਾ ਲੇਟ ਆ। ਦੋਸਤੋ, ਜਦੋਂ ਤੁਸੀਂ ਆਉਨੇ ਹੋ ਤਾਂ ਇੱਥੋਂ ਜਲਦੀ, ਰਿਸ਼ੀਕੇਸ਼ ਗੁਰਦੁਆਰੇ ਤੋਂ ਜਲਦੀ ਨਿਕਲਣ ਦੀ ਕੋਸ਼ਿਸ਼ ਕਰਿਓ ਆ, ਨਹੀਂ ਤਾਂ ਤੁਹਾਨੂੰ ਟ੍ਰੈਫਿਕ ਕਰਕੇ, ਆ ਰੈਫਟਿੰਗ ਜਿਹੜੀ ਹੁੰਦੀ ਆ ਗੰਗਾ ਦੇ ਵਿੱਚ, ਇਹਦੇ ਕਰਕੇ ਤੁਹਾਨੂੰ ਵੇਟ ਕਰਨੀ ਪੈਣੀ ਆ, ਨਹੀਂ ਤਾਂ ਇਸ ਜਗ੍ਹਾ ਦੇ ਉੱਤੇ ਬਹੁਤ ਜ਼ਿਆਦਾ ਰਸ਼ ਪੈ ਜਾਂਦਾ ਵਾ। ਹੁਣ ਰਸ਼ ਦੇ ਵਿੱਚ ਦੀ ਹੁੰਦੇ ਹੋਏ ਅਸੀਂ ਚੱਲਦੇ ਆ। ਆਹ ਆਹ ਟੈਂਪੂ ਦੀ ਗੱਲ ਕਰਦਾ ਮਿੱਤਰੋ ਮੈਂ, ਦੇਖ ਸਕਦੇ ਹੋ ਤੁਸੀਂ, ਵਿਕਰਮ ਨਾਮ ਆ ਇਹਨਾਂ ਟੈਂਪੂਆਂ ਦਾ। ਉਹ ਰੈਫਟਿੰਗ ਵਾਲਿਆਂ ਨੇ ਅੱਗੇ ਜਾਮ ਲਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਹੁਣ ਥੋੜਾ ਜਿਹਾ ਰਸਤਾ ਖੁੱਲਿਆ ਵਾ, ਟ੍ਰੈਫਿਕ ਨੇ ਕਰਾਤੀ ਸਾਡੀ ਤਾਂ ਬੱਸ। ਪੰਦਰਾਂ ਕਿਲੋਮੀਟਰ ਦਾ ਜਾਮ ਸੀ ਰਿਸ਼ੀਕੇਸ਼ ਦੇ ਵਿੱਚ, ਜਿਹਦੇ ਵਿੱਚ ਮੋਟਰਸਾਈਕਲ ਦਾ ਮਾੜਾ ਜਿਹਾ ਵੀ ਨਹੀਂ ਤੁਰਦਾ ਤੇ ਆਪਣੇ ਚਾਲੀ ਡਿਗਰੀ ਤਾਪਮਾਨ ਆ ਘੱਟੋ ਘੱਟ ਚਾਲੀ, ਗਰਮੀ ਜ਼ਿਆਦਾ ਉਰੇ। ਮੌਸਮ ਬੱਦਲਬਾਈ ਹੋਈ ਆ ਪਰ ਗੱਲ ਬਣੀ ਨਹੀਂ, ਮੀਂਹ ਆਇਆ ਨਹੀਂ। ਹੁਣ ਮਸਾਂ ਮਾੜੀ ਹਵਾ ਲੱਗਣ ਲੱਗੀ ਆ। ਅੱਗੇ ਵੀ ਵੀਡੀਓ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ ਨਾਲ ਦੀ ਨਾਲ ਸੀਨ ਸਾਰੇ। ਸਾਹਮਣੇ ਜੋ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਹੈਗਾ ਜੀ ਬੁੰਗੀ ਜੰਪ। ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਜੀ ਏਸ਼ੀਆ ਦਾ ਸਭ ਤੋਂ ਉੱਚਾ ਬੁੰਗੀ ਜੰਪ ਆ। ਇੱਕ ਸੌ ਨੌਂ ਮੀਟਰ ਦੀ ਹਾਈਟ ਤੋਂ ਇਹ ਜੰਪ ਮਾਰਦੇ ਆ ਲੋਕ ਥੱਲੇ ਨੂੰ। ਬਹੁਤ ਵੱਡਾ ਬਣਾਇਆ ਹੋਇਆ ਪਹਾੜਾਂ ਦੇ ਵਿੱਚ, ਉੱਤਰਾਖੰਡ ਦੇ ਵਿੱਚ ਇਹ।
ਇਹ ਬੁੰਗੀ ਜੰਪ ਕੀ ਕਹਿੰਦੇ ਆ ਇਹਨੂੰ, ਰਾਸਤੇ ਦੇ ਵਿੱਚ ਬਣਿਆ ਜੀ। ਨਜ਼ਾਰਾ ਫੁੱਲ ਬਟਾ ਫੁੱਲ ਲੋਕ ਲੈਂਦੇ ਨੇ ਉੱਤਰਾਖੰਡ ਦੇ। ਆਪਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਨਾਲ ਦੀ ਨਾਲ ਕੁਦਰਤ ਤੇ ਤੇ ਐਨ ਵਾਤਾਵਰਨ ਦੇ ਨਜ਼ਾਰੇ ਵੀ ਨਾਲ ਨਾਲ ਦਿਖਾਵਾਂਗੇ ਤੇ ਨਾਲ ਨਾਲ ਤੁਹਾਨੂੰ ਵਾਹਿਗੁਰੂ ਦੇ ਦਰਸ਼ਨ ਵੀ ਕਰਵਾਵਾਂਗੇ। ਵੀਡੀਓ ਇੱਦਾਂ ਹੀ ਦੇਖਦੇ ਆ ਰਿਹਾ ਕਰੋ, ਅੱਗੇ ਅੱਗੇ ਸਾਰੀਆਂ ਵੀਡੀਓ ਆਉਣ ਵਾਲੀਆਂ ਨੇ। ਰਿਸ਼ੀਕੇਸ਼ ਆਪਾਂ ਕ੍ਰਾਸ ਕਰ ਗਏ ਆ, ਅੱਗੇ ਦੇਵ ਪ੍ਰਯਾਗ ਵੱਲ ਨੂੰ ਆਪਾਂ ਜਾ ਰਹੇ ਆ। ਉਹ ਵੀ ਤੁਹਾਨੂੰ ਦੋ ਨਦੀਆਂ ਦਾ ਜਿਹੜਾ ਆਪਸ ਦੇ ਵਿੱਚ ਮੇਲ ਹੁੰਦਾ ਵਾ, ਉਹ ਨਦੀਆਂ ਦੇ ਵੀ ਅੱਗੇ ਦਿਖਾਉਨੇ ਆਪਾਂ ਤੁਹਾਨੂੰ। ਦੋਸਤੋ ਦੇਖੋ, ਉੱਪਰ ਬੱਦਲਵਾਈ ਹੋ ਗਈ ਆ ਤੇ ਇੱਧਰ ਆ ਰੈਫਟਿੰਗ ਵਾਲੇ ਬਾਈ ਵੀ ਕਿਸ਼ਤੀ ਲੱਦੀ ਜਾਂਦੇ ਆ। ਪੂਰਾ ਠੰਡਾ ਮੌਸਮ ਹੋ ਗਿਆ, ਬੱਦਲਾਂ ਦਾ ਕੰਮ ਲੱਗਦਾ ਹੁਣ ਮੀਂਹ ਪੈਣਾ ਹੀ ਪੈਣਾ। ਇੱਥੇ ਤਾਂ ਠੰਡਾ ਹੋ ਗਿਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ, ਗਰਮੀ ਦੇ ਕਰਕੇ ਬੁਰੇ ਹਾਲ ਹੋ ਗਏ ਸਾਡੇ ਰਿਸ਼ੀਕੇਸ਼ ਦੇ ਵਿੱਚ। ਦੋਸਤੋ, ਜੇ ਰਿਸ਼ੀਕੇਸ਼ ਨੂੰ ਪਾਰ ਕਰਨਾ, ਜੇ hemkunt ਤੋਂ ਤੁਸੀਂ ਆ ਵੀ ਰਹੇ ਹੋ ਜਾਂ ਜਾ ਰਹੇ ਹੋ, ਇੱਕ ਸਲਾਹ ਵਾ ਕਿ ਜਾਂ ਤਾਂ ਸਵੇਰੇ ਪਹਿਲਾਂ ਛੇ ਵਜੇ ਤੋਂ ਪਹਿਲਾਂ ਪਹਿਲਾਂ ਕ੍ਰਾਸ ਹੋ ਕੇ ਨਿਕਲ ਜਾਓ, ਜਾਂ ਰਾਤ ਨੂੰ ਫਿਰ ਦਸ ਵਜੇ ਤੋਂ ਬਾਅਦ ਕ੍ਰਾਸ ਹੋਵੋ। ਦਿਨ ਦੇ ਵਿੱਚ ਘੱਟੋ ਘੱਟ ਘੰਟਾ ਦੋ ਘੰਟੇ ਲੱਗਦੇ ਨੇ, ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਵਾ। ਅੱਗੇ ਤੁਹਾਨੂੰ ਦਿਖਾ ਦਈਏ ਰੈਫਟਿੰਗ ਵਾਲੀ ਜਗ੍ਹਾ, ਜਿੱਥੋਂ ਕਿ ਥੱਲੇ ਨਦੀ 'ਚ ਨੂੰ ਉਤਰਦੇ ਆ ਰੈਫਟਿੰਗ ਕਰਨ ਲਈ। ਇਹ ਇੱਥੇ ਟੂਰਿਸਟ ਆਉਂਦੇ ਨੇ, ਇੱਥੋਂ ਰੈਫਟਿੰਗ ਹੁੰਦੀ ਆ। ਕੇਦਾਰਨਾਥ ਦਾ ਰਸਤਾ ਚਾਰ ਧਾਮ ਦਾ ਵੀ ਇਹੀ ਆ ਦੋਸਤੋ। ਇੱਥੇ ਬਹੁਤ ਜ਼ਿਆਦਾ ਦਿਨਾਂ ਦੇ ਵਿੱਚ ਜੂਨ ਮਹੀਨੇ ਦੇ ਵਿੱਚ ਰਸ਼ ਹੁੰਦਾ ਤੇ ਜ਼ਿਆਦਾ ਤੋਂ ਜ਼ਿਆਦਾ ਲੋਕ ਆਉਂਦੇ ਆ ਮੱਥਾ ਟੇਕਣ ਲਈ। ਠੀਕ ਆ ਜੀ। ਤੇ ਬਦਰੀਨਾਥ ਨੂੰ ਵੀ ਜਾਣ ਵਾਲੀ ਸੰਗਤ ਬਹੁਤ ਜ਼ਿਆਦਾ ਵਾ ਜਿਹੜੀ ਬਦਰੀਨਾਥ ਨੂੰ ਜਾ ਰਹੀ ਆ। ਅੱਗੇ ਆਪਾਂ ਤੁਹਾਨੂੰ ਦੋ ਨਦੀਆਂ ਦਾ ਜੋ ਆਪਸ ਦੇ ਵਿੱਚ ਮੇਲ ਹੁੰਦਾ ਵਾ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਉਸ ਪਿੰਡ ਦੇ ਦਰਸ਼ਨ ਵੀ ਕਰਾਉਨੇ ਆ। ਤੇ ਅੱਗੇ ਅੱਗੇ ਇੱਕ ਤੁਹਾਨੂੰ ਦਿਖਾਵਾਂਗੇ ਦੋਸਤੋ, ਇੱਥੇ ਨਾ ਪੱਤਿਆਂ ਦੇ ਨਾਲ ਪੀਸ ਕੇ ਆਪਣੇ ਆਪ ਇੱਥੇ ਨਾ ਉਹ ਜੂਸ ਬਣਾਇਆ ਜਾਂਦਾ ਵਾ ਉੱਤਰਾਖੰਡ 'ਚ। ਇਹ ਸਪੈਸ਼ਲ ਇੱਕ ਜੂਸ ਤਿਆਰ ਕਰਦੇ ਆ, ਉਹ ਜੂਸ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਕਿੱਦਾਂ ਤਿਆਰ ਕਰਦੇ ਆ। ਵੱਡੀਆਂ ਵੱਡੀਆਂ ਕੈਨੀਆਂ 'ਚ ਪਾਉਂਦੇ ਆ ਤੇ ਉਹ ਪੀਵਾਂਗੇ, ਬਹੁਤ ਜ਼ਿਆਦਾ ਟੇਸਟੀ ਹੁੰਦਾ। ਪਿਛਲੀ ਵਾਰੀ ਵੀ ਆਪਾਂ ਪੀਤਾ ਸੀਗਾ। ਆਹ ਇੱਕ ਦੋਸਤੋ ਦਿਖਾ ਦਈਏ ਤੁਹਾਨੂੰ, ਜਦੋਂ ਪਿਛਲੀ ਵਾਰੀ ਅਸੀਂ ਆਏ ਸੀਗੇ ਤਾਂ ਆਹ ਰਸਤਾ ਸੀ ਥੱਲੇ ਵਾਲਾ, ਇਹ ਥੱਲੇ ਵਾਲੇ ਰਸਤੇ ਜਾਂਦੇ ਸੀ। ਹੁਣ ਬ੍ਰਿਜ ਬਣ ਗਿਆ, ਆਹ ਪੁਲ ਪੁਲ ਬਣਾਤਾ ਵਾ। ਆਹ ਜਿਹੜਾ ਸ਼੍ਰੀਨਗਰ ਨੂੰ ਰਸਤਾ ਜਾ ਰਿਹਾ ਵਾ, ਰਸਤੇ 'ਚ ਪੁਲ ਬਣਾਤਾ, ਬਹੁਤ ਹੀ ਵਧੀਆ ਸੜਕ ਬਣਾਤੀ ਆ। ਪਹਾੜ ਦੇਖੋ ਤੁਸੀਂ ਕਿੰਨੇ ਵਧੀਆ ਲੱਗਦੇ ਆ ਤੇ ਬੱਦਲਾਂ ਵਾਲਾ ਮੌਸਮ ਹੋ ਗਿਆ, ਬਰਸਾਤੀ ਮੌਸਮ ਹੋ ਗਿਆ। ਤੇ ਅੱਗੇ ਜਾ ਕੇ ਅਸੀਂ ਟਾਈਮ ਨਾਲ ਹੀ ਰੇਨਕੋਟ ਵੀ ਕੱਢ ਲਈਏ, ਕਿਉਂਕਿ ਬੈਗਾਂ ਬੁੱਗਾਂ ਨਾਲ ਸਾਡੀ ਖੈਰ ਆ ਵੀ ਸਾਡੇ ਕੋਲ ਹੈਗਾ ਸਮਾਨ ਬੈਗ ਬੂਗ ਢੱਕਣ ਨੂੰ ਤਾਂ ਸਾਰਾ ਕੁਝ। ਰੇਨਕੋਟ ਜ਼ਰੂਰੀ ਆ, ਰੇਨਕੋਟ ਪਾਵਾਂਗੇ।
ਹਾਂਜੀ, ਲੋ ਵੀ ਦੋਸਤੋ, ਜਾਮ ਲੱਗ ਗਿਆ ਫੇਰ ਉਰੇ। ਉਹ ਦੇਖ ਸਕਦੇ ਹੋ ਤੁਸੀਂ, ਬੰਦੇ ਉੱਪਰ ਚੜੇ ਹੋਏ ਆ, ਲੈਂਡ ਸਲਾਈਡਿੰਗ ਹੋ ਗਈ ਆ, ਪੱਥਰ ਗਿਰੇ ਆ ਕਹਿੰਦੇ, ਇਸ ਕਰਕੇ ਉਹਨਾਂ ਨੇ ਰਾਸਤਾ ਸੰਸਥਾ ਇਹਨਾਂ ਨੇ ਰਾਸਤਾ ਬੰਦ ਕਰ ਦਿੱਤਾ ਵਾ। ਉੱਤੋਂ ਪੱਥਰ ਗਿਰ ਰਹੇ ਨੇ, ਬੰਦੇ ਪੂਰਾ ਸੈੱਟ ਕਰ ਰਹੇ ਆ, ਰੱਸੇ ਰੁੱਸੇ ਲਾ ਲਏ ਇਹਨਾਂ ਨੇ, ਵੱਡੇ ਪੱਥਰ ਗਿਰ ਰਹੇ ਸੀਗੇ। ਤੁਸੀਂ ਦੇਖ ਸਕਦੇ ਹੋ ਇਹ ਪੱਥਰ ਪੂਰੇ ਰੋਡ ਦੇ ਬਿਲਕੁਲ ਉੱਪਰ ਰੋਂਦੇ ਆ, ਇਸ ਕਰਕੇ ਥੋੜਾ ਜਿਹਾ ਪੰਜ ਮਿੰਟ ਲਈ ਟ੍ਰੈਫਿਕ ਰੋਕੀ ਆ, ਸੈੱਟ ਕਰ ਰਹੇ ਨੇ। ਪੱਥਰ ਗਿਰਿਆ ਵੱਡਾ ਸਾਰਾ ਕਹਿੰਦੇ। ਲੋ ਜੀ, ਇੱਧਰਲੇ ਪਾਸੇ ਦੇਖੋ, ਪੂਰੀ ਗੰਗਾ ਦਾ ਪੂਰਾ ਬਹਾਵ ਆ, ਪਾਣੀ ਬਹੁਤ ਫੁੱਲ ਸਪੀਡ ਤੇ ਆ, ਲੱਗਦਾ ਪਿੱਛੇ ਮੀਂਹ ਪੈ ਰਹੇ ਨੇ। ਵਿੱਚ ਜੇਸੀਬੀ ਵੀ ਦੇਖ ਲਓ, ਉਹ ਖੜੀ ਆ ਨਿੱਕੀ ਜੀ ਜੇਸੀਬੀ, ਦੇਖ ਰਹੇ ਹੋ ਤੁਸੀਂ। ਇੱਧਰਲੇ ਪਾਸੇ ਕੰਮ ਚੱਲ ਰਿਹਾ ਜੀ, ਪੱਥਰ ਪਹਾੜ ਗਿਰੇ ਆ, ਕੋਈ ਪੱਥਰ ਗਿਰਿਆ ਵਾ ਕਹਿੰਦੇ, ਇਸ ਕਰਕੇ ਉਹਨਾਂ ਨੇ ਲੇਬਰ ਆਪਦੀ ਸਾਰੀ ਉੱਤੇ ਚਾੜੀ ਹੋਈ ਆ। ਲੰਗਰ ਤੇ ਰੁਕੇ ਆ ਰਾਸਤੇ ਦੇ ਵਿੱਚ, ਬਾਬਾ ਜੀ ਨੇ ਮੂਹਰੇ ਹੋ ਕੇ ਰੋਕਿਆ, ਕਹਿੰਦੇ ਬਾਈ ਲੰਗਰ ਛਕ ਕੇ ਜਾਓ। ਸੰਗਤਾਂ ਜਿੰਨੀਆਂ ਵੀ hemkunt sahib ਬਦਰੀਨਾਥ ਵੱਲ ਜਾ ਰਹੀਆਂ ਨੇ ਤੇ ਲੰਗਰ ਲੱਗਿਆ ਹੋਇਆ, ਬਾਬਾ ਭੰਗ ਸਿੰਘ ਕੁਰੜ ਬਰਨਾਲਾ ਵਾਲਿਆਂ ਨੇ ਲੰਗਰ ਲਾਇਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਇੱਧਰਲੇ ਪਾਸੇ ਚਾਹ ਦਾ ਲੰਗਰ ਲੱਗਿਆ। ਸੰਗਤਾਂ ਨੇ ਅੱਗੇ ਵੀ ਲੰਗਰ ਲਾਇਆ ਹੋਇਆ ਵਾ, ਪਕੌੜਿਆਂ ਦਾ ਲੰਗਰ ਚੱਲਦਾ, ਹਲਵਾਈ ਲੱਗੇ ਹੋਏ ਨੇ। ਬਹੁਤ ਵਧੀਆ ਅਰੇਂਜਮੈਂਟ ਕਰਿਆ ਹੋਇਆ ਉੱਤਰਾਖੰਡ ਦੇ ਵਿੱਚ। ਪਰ ਜਦੋਂ ਵੀ ਬਾਈ ਹੁਣੀ ਇੱਧਰ ਲੰਗਰ ਲਾਉਂਦੇ ਨੇ, ਇਹਨਾਂ ਤੋਂ ਪੁੱਛਿਆ ਸੀ, ਕਹਿੰਦੇ ਅਸੀਂ ਦੋ ਢਾਈ ਲੱਖ ਰੁਪਈਆ ਬਾਈ ਜੀ ਜਾਂ ਦੋ ਦੁਕਾਨਾਂ ਦਾ ਦਿੰਨੇ ਆ ਲੰਗਰ ਲਾਉਣ ਲਈ। ਸੰਗਤਾਂ ਕਿੰਨੇ ਸ਼ਰਧਾ ਭਾਵਨਾ ਦੇ ਨਾਲ ਲੰਗਰ ਲਾਉਂਦੀਆਂ ਨੇ। ਜਿੰਨੇ ਯਾਤਰੀ ਉਰੋਂ hemkunt sahib, ਬਦਰੀਨਾਥ, ਕੇਦਾਰਨਾਥ ਚਾਰ ਧਾਮ ਕਰਨ ਲਈ ਲੰਘਦੇ ਨੇ, ਤਾਂ ਇਸ ਲੰਗਰ ਦੇ ਉੱਪਰ ਦੇਖ ਲਓ ਤੁਸੀਂ ਕਿੱਦਾਂ ਗੱਡੀਆਂ ਲੱਗੀਆਂ, ਲੰਗਰ ਛਕ ਕੇ ਅੱਗੇ ਜਾਂਦੇ ਨੇ ਜੀ। ਠੰਡੇ ਪਾਣੀ ਦੀ ਵੀ ਸੇਵਾ ਹੋ ਰਹੀ ਆ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜਿਨ੍ਹਾਂ ਨੇ ਉਰੇ ਲੰਗਰ ਲਾਇਆ ਹੋਇਆ ਜੀ। ਲਓ ਜੀ, ਇੱਧਰ ਸੰਗਤਾਂ ਨੇ ਲੰਗਰ ਲਾਇਆ ਹੋਇਆ ਵਾ, ਤੁਸੀਂ ਦੇਖ ਸਕਦੇ ਹੋ ਪਕੌੜਿਆਂ ਦਾ, ਤੇ ਇੱਧਰ ਆਹ ਲੰਗਰ ਲੱਗਿਆ ਹੋਇਆ, ਚਾਹ ਦਾ ਲੰਗਰ ਚੱਲ ਰਿਹਾ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜਿਨ੍ਹਾਂ ਨੇ ਸੰਗਤਾਂ ਦੇ ਲਈ ਲੰਗਰ ਲਾਇਆ ਹੋਇਆ ਵਾ। ਗੁਰਦੁਆਰਾ ਸਾਹਿਬ ਇੱਕ ਤਿਆਰ ਹੋ ਰਿਹਾ ਵਾ, ਸੰਗਤਾਂ ਦੇ ਸਮੂਹ ਪਿਆਰ ਨਾਲ ਜਿੰਨੀ ਰਾਸ਼ੀ ਨਾਲ ਦੀ ਨਾਲ ਜਮ੍ਹਾਂ ਹੋ ਰਹੀ ਆ, ਜਿੰਨਾ ਸੰਗਤਾਂ ਦੇ ਸਹਿਯੋਗ ਨਾਲ ਜਮ੍ਹਾਂ ਹੋ ਰਿਹਾ ਜੀ, ਉਹ ਉਸ ਹਿਸਾਬ ਨਾਲ ਕੰਮ ਚੱਲੀ ਜਾਂਦਾ ਵਾ ਗੁਰਦੁਆਰਾ ਸਾਹਿਬ ਦਾ। ਇਹ ਵੀ ਦੇਖੋ, ਆਹ ਗੁਰਦੁਆਰਾ ਸਾਹਿਬ ਆ, ਇਹ ਵੀ ਪੂਰਾ ਤਿਆਰ ਹੋਣ ਵਾਲਾ ਵਾ। ਇੱਥੇ ਵੀ ਸੰਗਤਾਂ ਆਉਣ ਵਾਲੇ ਸਮੇਂ ਦੇ ਵਿੱਚ ਰੁਕ ਸਕਦੀਆਂ ਨੇ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਇਹ ਵੀ ਗੁਰਦੁਆਰਾ ਸਾਹਿਬ ਜੀ ਦਾ ਚੱਲ ਰਿਹਾ ਕੰਮ।
ਦੇਖ ਸਕਦੇ ਹੋ ਸੰਗਤਾਂ ਦੇ ਰੁਕਣ ਲਈ ਗੁਰਦੁਆਰਾ ਗੁਰੂ ਗੋਬਿੰਦਪੁਰੀ ਆਸ਼ਰਮ ਪਿੰਡ ਭਗਵੇਸ਼ਪੁਰ, ਇਹ ਭਗਵੇਸ਼ਪੁਰ ਪੈਂਦਾ ਜੀ। ਤੁਸੀਂ ਦੇਖ ਸਕਦੇ ਹੋ ਜਿੱਥੇ ਗੁਰਦੁਆਰਾ ਸਾਹਿਬ, ਇੱਥੇ ਲੰਗਰ ਵੀ ਚੱਲ ਰਿਹਾ ਵਾ। ਪੱਚੀ ਮਈ ਤੋਂ ਪੰਜ ਮਹੀਨਿਆਂ ਲਈ ਇਹ ਲੰਗਰ ਚੱਲਦਾ ਜੀ ਇਸ ਜਗ੍ਹਾ ਦੇ ਉੱਪਰ, ਹਲਕਾ ਰਾਜਪੁਰਾ, ਪਟਿਆਲਾ, ਪੰਜਾਬ। ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਸੰਗਤ ਲੰਗਰ ਲਾਉਂਦੀ ਆ ਰਲ ਮਿਲ ਕੇ, ਪ੍ਰਮਾਤਮਾ ਇਹਨਾਂ ਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜੋ ਯਾਤਰੀਆਂ ਦੇ ਰਾਹ 'ਚ ਚਾਹ ਦਾ ਲੰਗਰ ਤੇ ਪ੍ਰਸ਼ਾਦਾ ਚਲਾਉਂਦੇ ਨੇ ਜੀ। ਜੀ ਸ਼ਿਵਜੀ ਮਹਾਰਾਜ ਜੀ ਦਾ ਮੰਦਿਰ ਆ ਗਿਆ। ਇੱਥੇ ਨਲਕਾ ਲੱਗਿਆ, ਪਾਣੀ ਭਰਨ ਲਈ ਬੋਤਲ ਭਰਾਂਗੇ ਅਸੀਂ। ਪਿਛਲੀ ਵਾਰੀ ਅਸੀਂ ਦੇਖਿਆ ਜੀ ਉਰੇ ਨਲਕਾ ਸੀਗਾ, ਉਹ ਲੱਗਿਆ ਨਲਕਾ ਉਹਦੇ ਸਾਹਮਣੇ। ਨਲਕੇ ਤੋਂ ਬੋਤਲ ਭਰਦੇ ਆ, ਠੰਡਾ ਪਾਣੀ ਹੁੰਦਾ ਪੂਰਾ ਨਲਕੇ ਦੇ ਵਿੱਚ। ਗਿਆ ਜੋਸ਼ੀ ਮੱਠ ਇੱਕ ਸੌ ਚੁਰਾਸੀ ਇੱਕ ਸੌ ਚੁਰਾਸੀ ਕਿਲੋਮੀਟਰ ਤੇ ਜੋਸ਼ੀ ਮੱਠ ਆ। ਤੇ ਆਪਾਂ ਇੱਥੋਂ ਦੇਖ ਲਈਏ, ਪੈਟਰੋਲ ਪੈਟਰੋਲ ਚੈੱਕ ਕਰ ਲਈਏ ਵੀ ਕਿੱਦਾਂ ਕੀ ਹਿਸਾਬ ਕਿਤਾਬ ਆ।
ਆ ਫਿਰਦਾ।
ਪੈਟਰੋਲ ਤਾਂ ਸਾਡਾ ਲੱਗਿਆ ਹੀ ਕੁਛ ਨਹੀਂ, ਪੈਟਰੋਲ ਬਹੁਤ ਘੱਟ ਲੱਗਿਆ ਜੀ।
ਪੰਜਾਹ ਦਾ ਲੱਗਿਆ ਵਾਲੇ।
ਰਿਸ਼ੀਕੇਸ਼ ਤੋਂ ਅਸੀਂ ਪੈਂਹਠ ਕਿਲੋਮੀਟਰ ਦੂਰ ਆ ਗਏ, ਤੁਸੀਂ ਦੇਖ ਸਕਦੇ ਹੋ ਬੋਰਡ ਦੇ ਉੱਪਰ। ਰਿਸ਼ੀਕੇਸ਼ ਪੈਂਹਠ, ਹਰਿਦੁਆਰ ਸੰਤਾਲੀ ਤੇ ਦਿੱਲੀ ਤਿੰਨ ਸੌ ਤੇਰਾਂ ਕਿਲੋਮੀਟਰ ਆ ਜਿੱਥੇ ਅਸੀਂ ਖੜੇ ਆ ਜੀ। ਦੇਹਰਾਦੂਨ ਇੱਕ ਸੌ ਅੱਠ ਕਿਲੋਮੀਟਰ ਆ ਇਸ ਜਗ੍ਹਾ ਦੇ ਉੱਪਰ। ਥੋੜਾ ਥੋੜਾ ਅੱਗੇ ਮੌਸਮ ਠੰਡਾ ਹੁੰਦਾ ਜਾਂਦਾ, ਅੱਗੇ ਜਾ ਕੇ ਦੇਖਦੇ ਆ ਜੀ। ਦੋ ਨਦੀਆਂ ਦਾ ਆਪਸ ਦੇ ਵਿੱਚ ਜਿਹੜਾ ਸੰਗਮ ਹੁੰਦਾ, ਤੁਹਾਨੂੰ ਪਿੱਛੇ ਦਿਖਾਇਆ ਸੀ, ਅਸੀਂ ਉਸ ਜਗ੍ਹਾ ਦੇ ਉੱਪਰ ਪਹੁੰਚ ਚੁੱਕੇ ਆ ਜੀ। ਅਲਕਨੰਦਾ ਤੇ ਭਾਗੀਰਥੀ ਨਦੀਆਂ ਨੇ, ਦੋਨਾਂ ਦਾ ਆਪਸ ਦੇ ਵਿੱਚ ਆ ਕੇ ਇੱਥੇ ਜੁੜਦੀਆਂ ਨੇ। ਉਹ ਵੀ ਆਪਾਂ ਤੁਹਾਨੂੰ ਵੀਡੀਓ 'ਚ ਅੱਗੇ ਦਿਖਾਉਂਦੇ ਆ। ਉਹ ਸਾਹਮਣੇ ਉਹ ਵਿਊ ਆਉਣਾ ਵਾ, ਉੱਥੇ ਲੈ ਕੇ ਚੱਲਦੇ ਆ ਜੀ। ਦੋਸਤੋ, ਪਹੁੰਚ ਚੁੱਕੇ ਹਾਂ ਅਸੀਂ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਅਲਕਨੰਦਾ ਤੇ ਭਾਗੀਰਥੀ ਨਦੀ ਦਾ ਜਿਹੜਾ ਆਪਸ ਦੇ ਵਿੱਚ ਮੇਲ ਹੁੰਦਾ। ਇੱਕ ਪਾਸੇ ਪਾਣੀ ਦਾ ਰੰਗ ਦੂਜਾ ਤੇ ਇੱਕ ਪਾਸੇ ਦੇਖੋ ਹਰਾ ਜਿਹਾ ਰੰਗ ਆ ਰਿਹਾ, ਇੱਕ ਪਾਸੇ ਭੂਰਾ ਜਿਹਾ ਰੰਗ ਆ ਰਿਹਾ। ਦੋਨੇ ਆਪਸ ਦੇ ਵਿੱਚ ਮਿਲ ਜਾਂਦੀਆਂ ਨੇ ਤੇ ਰਿਸ਼ੀਕੇਸ਼ ਵੱਲ ਨੂੰ ਨਿਕਲ ਜਾਂਦੀਆਂ ਨੇ ਦੋਨੇ। ਮੌਸਮ ਬਹੁਤ ਠੰਡਾ, ਠੰਡੇ ਬੁੱਲੇ ਹਵਾ ਦੇ ਆ ਰਹੇ ਆ ਇੱਥੋਂ। ਘਰ ਵੀ ਦੇਖੋ ਕਿੰਨੇ ਵਧੀਆ, ਐਨ ਵਧੀਆ ਕਲਰ ਕੀਤੇ ਹੋਏ ਆ, ਦੂਰੋਂ ਬਹੁਤ ਹੀ ਪਿਆਰੇ ਜਿਹੇ ਲੱਗ ਰਹੇ ਆ। ਇੱਥੇ ਦੀ ਲੋਕੇਸ਼ਨ ਬਹੁਤ ਵਧੀਆ ਜੀ। ਉਹ ਸਾਹਮਣੇ ਜਿਹੜੀ ਤੁਸੀਂ ਦੇਖ ਸਕਦੇ ਹੋ ਯੂਨੀਵਰਸਿਟੀ ਆ, ਉਹ ਪਹਾੜ ਦੇ ਉੱਪਰ ਇੱਕ ਦੇਖੋ ਪੂਰੀ ਤਗੜੀ ਯੂਨੀਵਰਸਿਟੀ ਬਣੀ ਹੋਈ ਆ ਉਰੇ। ਇੱਧਰ ਦੋ ਨਦੀਆਂ ਦਾ ਆਪਸ ਚ ਮੇਲ ਹੋ ਰਿਹਾ। ਇੱਧਰ ਬਹੁਤ ਜ਼ਿਆਦਾ ਟੂਰਿਸਟ ਆਏ ਹੋਏ ਆ, ਕੇਦਾਰਨਾਥ, ਬਦਰੀਨਾਥ ਵਾਲੇ ਵੀ ਸਾਰੇ ਇੱਥੇ ਰੁਕਦੇ ਆ। ਇੱਕ ਬਾਈ ਸਾਊਂਡ ਵਾਲਾ ਵੀ ਜਾਂਦਾ ਟੈਂਪੂ ਲਈ, ਇਹ ਵੀ ਕੋਈ ਸੇਵਾ ਲਾਉਣ ਲੱਗਿਆ ਅੱਗੇ ਜਾ ਕੇ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਮੋਬਾਈਲ ਨੈਟਵਰਕ ਦੇ ਟਾਵਰ ਵੀ ਪੂਰੇ ਉੱਪਰ ਖਿੱਚ ਕੇ ਲਾਏ ਹੋਏ ਆ। ਪੂਰੇ ਨੈਟਵਰਕ ਵੀ ਪੂਰਾ ਫੁੱਲ ਆ ਰਿਹਾ ਜੀ। ਕਿਸੇ ਕਿਸੇ ਜਗ੍ਹਾ ਤੇ ਪੂਰਾ ਨੈਟਵਰਕ ਪੂਰੇ ਡੰਡੇ ਹੀ ਉੱਡ ਜਾਂਦੇ ਆ ਤੇ ਇੱਥੇ ਨੈਟਵਰਕ ਪੂਰਾ ਫੁੱਲ ਆ। ਲੋਕ ਉਹ ਸਾਹਮਣੇ ਦੇਖੋ ਤੁਸੀਂ ਨਦੀ ਦੇ ਵਿੱਚ ਇਸ਼ਨਾਨ ਵੀ ਕਰ ਰਹੇ ਨੇ। ਜ਼ੂਮ ਕਰਕੇ ਦਿਖਾਉਂਦੇ ਆ ਆਪਾਂ ਤੁਹਾਨੂੰ।
ਲਓ ਦੇਖੋ ਜੀ, ਉਹ ਸਾਹਮਣੇ ਇਸ਼ਨਾਨ ਕਰ ਰਹੇ ਨੇ ਲੋਕ ਨਦੀ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਹਾਈਟ ਦੇ ਉੱਪਰ ਅਸੀਂ ਖੜੇ ਆ, ਤਾਂ ਕਰਕੇ ਥੋੜਾ ਜਿਹਾ ਧੁੰਦਲਾ ਦਿਖ ਰਿਹਾ ਹੋਣਾ। ਬਹੁਤ ਹੀ ਪਿਆਰਾ ਜਿਹਾ ਲੋਕੇਸ਼ਨ ਆ ਜੀ ਇਹ ਰਸਤੇ ਦੇ ਵਿੱਚ ਉੱਤਰਾਖੰਡ ਦੇ ਵਿੱਚ ਆਉਂਦੀ। ਰੁਕੇ ਆਪਾਂ ਇੱਥੇ, ਆਹ ਜੂਸ ਨੇ ਪਹਾੜੀ ਜੂਸ, ਤੁਸੀਂ ਦੇਖ ਸਕਦੇ ਹੋ, ਲੀਚੀ ਦਾ, ਮਾਲਟਾ ਤੇ ਇੱਕ ਆਹ ਫੁੱਲਾਂ ਵਾਲਾ, ਇੱਕ ਆਹ ਔਲੇ ਵਾਲਾ ਤੇ ਆਮਲੇ ਵਾਲਾ ਆਪਾਂ ਕਰਾਇਆ ਵਾ। ਠੰਡਾ ਹੁੰਦਾ ਕਹਿੰਦੇ, ਪੀ ਕੇ ਦੇਖੋ। ਬਾਈ ਕਹਿੰਦਾ ਵੀ ਚਲੋ, ਮੈਂ ਕਿਹਾ ਚੱਲ ਬਣਾ ਦੇ ਆ, ਖੀਰੇ ਖੂਰੇ ਕੱਟ ਕੇ ਵੇਚਦਾ ਵਾ। ਬਹੁਤ ਵਧੀਆ ਇਹਨਾਂ ਦੀ ਸੇਲ ਆ ਉਰੇ, ਜਿੰਨੇ ਵੀ ਯਾਤਰੀ ਰੁਕਦੇ ਆ ਇਹਨਾਂ ਕੋਲੇ ਰੁਕਦੇ ਆ। ਉਹ ਦੇਖ ਸਕਦੇ ਹੋ ਤੁਸੀਂ, ਆਮਲੇ ਵਾਲਾ ਜੂਸ ਬਣਾ ਰਿਹਾ ਵਾ ਇਹ। ਚਾਲੀ ਰੁਪਏ ਦਾ ਗਲਾਸ ਲਾਇਆ ਬਾਈ ਨੇ, ਚਾਲੀ ਚਾਲੀ ਰੁਪਏ ਦੇ ਗਲਾਸ ਨੇ। ਇੱਥੇ ਰੁਕਿਓ ਜ਼ਰੂਰ, ਪੀ ਕੇ ਜਾਇਓ, ਇਹਦਾ ਟੇਸਟ ਦੇਖਿਓ ਪਹਾੜੀ ਇਲਾਕੇ ਦਾ। ਲਓ ਜੀ, ਘੋਲਤਾ ਬਾਈ ਨੇ ਆਮਲੇ ਵਾਲਾ ਜੂਸ, ਬਰਫ਼ ਪਾ ਕੇ ਐਨ ਠੰਡਾ ਚੀਲਡ ਕਰਤਾ। ਪਹਾੜੀ ਜੂਸ ਆ ਇਹ। ਉੱਤਰਾਖੰਡ ਦੇ ਨਜ਼ਾਰੇ ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ। ਲਓ ਜੀ, ਆ ਬਣਾਤਾ ਬਾਈ ਨੇ। ਦੇਖਣ ਦੇ ਵਿੱਚ ਤਾਂ ਇਹ ਬ੍ਰਹਮੀ ਬਦਾਮ ਲੱਗਦਾ, ਪਰ ਹੈਗਾ ਆਮਲੇ ਦਾ। ਦੇਖਦੇ ਆ ਇਹਦਾ ਸਵਾਦ, ਪੀਨੇ ਆ। ਲੋਕ ਉਧਰ ਫੋਟੋਆਂ ਕਰਾ ਰਹੇ ਨੇ। ਪਾਸੇ ਗਿਆਰ੍ਹਵਾਂ ਭੰਡਾਰਾ ਲਗਾਇਆ ਇਹਨਾਂ ਨੇ, ਵਿਸ਼ਾਲ ਭੰਡਾਰਾ। ਇਹ ਹਰ ਸਾਲ ਲਾਉਂਦੇ ਆ ਇਸ ਜਗ੍ਹਾ ਦੇ ਉੱਪਰ। ਬਹੁਤ ਹੀ ਪਿਆਰੀ ਸੰਗਤ ਆ ਜਿਹੜੀ ਹਰ ਸਾਲ ਲਾਉਂਦੀ ਆ ਇਸ ਜਗ੍ਹਾ ਦੇ ਉੱਪਰ ਲੰਗਰ ਲਾਉਂਦੀ ਆ। ਇਸ ਜਗ੍ਹਾ ਤੇ ਗਣੇਸ਼ ਅਮਰਨਾਥ ਸੇਵਾ ਸੁਸਾਇਟੀ ਵੱਲੋਂ ਇਹ ਲੰਗਰ ਲਗਾਇਆ ਜਾਂਦਾ ਜੀ। ਬਹੁਤ ਸੰਗਤਾਂ ਇੱਧਰੋਂ ਕੇਦਾਰਨਾਥ, ਜਿੱਧਰ hemkunt sahib, ਬਦਰੀਨਾਥ ਨੂੰ ਜਾਂਦੀਆਂ ਤਾਂ ਇਸ ਲੰਗਰ ਤੇ ਜ਼ਰੂਰ ਰੁਕਦੀਆਂ ਨੇ। ਆਹ ਦੇਖੋ, ਅਸੀਂ ਵੀ ਮੋਟਰਸਾਈਕਲ ਲਾ ਲਿਆ ਤੇ ਚਾਹ ਪਾਣੀ ਇੱਥੇ ਛਕਦੇ ਆ ਜੀ। ਲਓ ਜੀ, ਲੰਗਰ ਦੇ ਵਿੱਚ ਦੇਖੋ ਜੀ, ਇੱਧਰ ਡੋਸਿਆਂ ਦਾ ਲੰਗਰ ਲਗਾਇਆ ਗਿਆ ਸੰਗਤਾਂ ਲਈ, ਉਹ ਤੁਸੀਂ ਦੇਖ ਸਕਦੇ ਹੋ। ਇੱਧਰ ਬਾਈ ਡੋਸਿਆਂ ਦਾ ਲੰਗਰ ਲੱਗਿਆ ਹੋਇਆ ਜੀ, ਡੋਸੇ ਚੱਲ ਰਹੇ ਨੇ। ਇਹ ਹਰ ਸਾਲ ਸੰਗਤਾਂ ਲੰਗਰ ਲਗਾਉਂਦੀਆਂ ਨੇ ਇਸ ਜਗ੍ਹਾ ਦੇ ਉੱਪਰ ਜੀ। ਚਾਹ ਦਾ ਲੰਗਰ ਵੀ ਚੱਲ ਰਿਹਾ, ਡੋਂਗੇ ਵਗੈਰਾ ਲੱਗੇ ਆ, ਰੁਮਾਲੀ ਰੋਟੀ ਸਭ ਕੁਝ ਚੱਲ ਰਿਹਾ। ਸੰਗਤਾਂ ਛਕ ਰਹੀਆਂ hemkunt sahib ਵਾਲੀਆਂ। ਲੰਗਰ ਛਕ ਲਿਆ ਆਪਾਂ ਇਸ ਜਗ੍ਹਾ ਦੇ ਉੱਪਰ। ਡੋਸਿਆਂ ਦਾ, ਗੋਲ ਗੱਪਿਆਂ ਦਾ ਬਹੁਤ ਹੀ ਵਧੀਆ ਲੰਗਰ ਲਾਇਆ ਸੀ ਸੰਗਤਾਂ ਨੇ। ਅੰਮ੍ਰਿਤਸਰ ਮਜੀਠਾ ਰੋਡ ਵਾਲਿਆਂ ਨੇ ਲੰਗਰ ਲਾਇਆ ਸੀ। ਇਹ ਹਰ ਸਾਲ ਲੰਗਰ ਲਾਉਂਦੇ ਆ ਇਸ ਜਗ੍ਹਾ ਦੇ ਉੱਪਰ। ਮੌਸਮ ਦੇਖ ਲਓ, ਪੂਰਾ ਵਧੀਆ ਹੋ ਗਿਆ, ਬੱਦਲ ਹੀ ਥੋੜੇ ਥੋੜੇ ਬੱਦਲ ਹੋਣੇ ਸ਼ੁਰੂ ਹੋ ਗਏ ਆ। ਇਸ ਤੋਂ ਬਾਅਦ ਆਪਾਂ ਸ਼੍ਰੀਨਗਰ ਜਾ ਕੇ ਸਟੇ ਕਰਦੇ ਆ। ਸ਼੍ਰੀਨਗਰ ਦਾ ਵੀ ਤੁਹਾਨੂੰ ਸਾਰਾ ਸੀਨ ਦਿਖਾਵਾਂਗੇ ਅੱਗੇ ਨਾਲ ਦੀ ਨਾਲ। ਲਓ ਜੀ, ਅਗਲੇ ਲੰਗਰ ਦੇ ਵਿੱਚ ਰੁਕੇ ਆ ਅਸੀਂ। ਲੰਗਰ ਲੱਗਿਆ ਸੰਗਤਾਂ ਲਈ, ਹੋਰ ਇੱਕ ਲੰਗਰ ਲੱਗਿਆ ਹੋਇਆ, ਗਰਮਾ ਗਰਮ ਜਲੇਬੀਆਂ ਤੇ ਚਾਹ ਦਾ ਲੰਗਰ ਲੱਗਿਆ ਹੋਇਆ ਜੀ ਇਸ ਜਗ੍ਹਾ ਦੇ ਉੱਪਰ। ਆਪਾਂ ਥੋੜੀ ਚਾਹ ਛਕਦੇ ਆ ਹੁਣ। ਪੈਂਤੀ ਕਿਲੋਮੀਟਰ ਦਾ ਰਸਤਾ ਤੈਅ ਕਰਕੇ ਆਏ ਆ ਆਪਾਂ। ਉਸ ਤੋਂ ਬਾਅਦ ਚਾਹ ਦਾ ਲੰਗਰ ਲੱਗਿਆ ਜੀ, ਰੁਕਦੇ ਆ। ਠੰਡ ਹਵਾ ਚੱਲ ਪਈ, ਤੁਸੀਂ ਦੇਖ ਸਕਦੇ ਹੋ। ਲੰਗਰ ਦੇ ਵਿੱਚ ਬੈਠ ਗਏ ਆ। ਪ੍ਰਦੀਪ ਨੇ ਲੈ ਲਏ ਭੂਕਣੇ ਜੇ, ਆ ਭੂਕਣੇ ਖਾਣ ਲੱਗਿਆ ਵਾ।
ਸਵਾਦ ਬਹੁਤ ਨੇ।
ਹੈਂ, ਸਵਾਦ ਆ?
ਪੂਰੇ ਪੂਰੇ ਸਵਾਦ ਆ।
ਦੇਸੀ ਘਿਓ ਦੇ ਬਣੇ ਹੋਏ ਆ।
ਆਲੂ ਵੀਰਾ ਕਹਿੰਦਾ ਕਹਿੰਦਾ ਸਮੋਸੇ ਦਾ ਲੰਗਰ ਚੱਲਣਾ ਇੱਥੇ।
ਚਾਰ ਵਜੇ ਸਮੋਸਿਆਂ ਦਾ ਲੰਗਰ ਚੱਲਣ ਲੱਗਿਆ ਤੇ ਜਲੇਬੀਆਂ ਦਾ ਲੰਗਰ ਵੀ ਚੱਲਦਾ ਵਾ, ਤੇ ਕੱਲ ਨੂੰ ਗੋਲ ਗੱਪਿਆਂ ਦਾ ਲੰਗਰ ਚੱਲਣਾ ਬਾਈ ਕਹਿੰਦਾ। ਜਿੰਨੀਆਂ ਵੀ ਸੰਗਤਾਂ hemkunt sahib ਆ ਰਹੀਆਂ ਨੇ, ਇਸ ਲੰਗਰ ਤੇ ਜ਼ਰੂਰ ਰੁਕਿਓ ਜੀ, ਚਾਹ ਪਾਣੀ ਛਕ ਕੇ ਅੱਗੇ ਨੂੰ ਜਾਇਓ। ਸੋ ਸੱਤ ਕਿਲੋਮੀਟਰ ਰਹਿ ਗਿਆ ਆਪਣਾ ਸ਼੍ਰੀਨਗਰ। ਸ਼੍ਰੀਨਗਰ ਆਪਾਂ ਅੱਗੇ ਰੁਕਦੇ ਆ ਗੜਵਾਲ ਵਿੱਚ ਐਂਟਰੀ ਕਰ ਸ਼੍ਰੀਨਗਰ ਗੜਵਾਲ ਦੇ ਵਿੱਚ। ਆ ਪੱਥਰ ਦੇਖੋ ਕਿੰਨੇ ਪਿਆਰੇ ਜੇ ਬਣਾਇਆ, ਰੰਗ ਰੁੰਗ ਕਰਕੇ ਬਣਾਏ ਹੋਏ ਆ ਪੱਥਰ, ਬਹੁਤ ਹੀ ਵਧੀਆ ਬਣਾਏ ਹੋਏ ਆ ਇਹ ਰੰਗ ਰੁੰਗ ਕਰਕੇ। ਇੱਧਰਲੇ ਪਾਸੇ ਦੇਖੋ ਨਦੀ, ਕਿੰਨਾ ਪਿਆਰਾ ਕੁਦਰਤ ਦਾ ਸੀਨ ਤੁਸੀਂ ਦੇਖ ਸਕਦੇ ਹੋ, ਦੇਖਣ 'ਚ ਕਿੰਨਾ ਵਧੀਆ ਲੱਗਦਾ ਪਿਆ, ਬਹੁਤ ਹੀ ਜ਼ਿਆਦਾ। ਉਹ ਪੁਲ ਆਉਂਦਾ ਵਾ, ਪੁਲ ਦੇ ਉੱਪਰ ਦੇਖੋ ਕਿੱਡਾ ਵੱਡੇ ਬੀਮ ਪਾ ਕੇ ਪੁਲ ਖੜਾ ਕਰਿਆ ਹੋਇਆ। ਸ਼੍ਰੀਨਗਰ ਦੇ ਵਿੱਚ ਆਪਾਂ ਐਂਟਰੀ ਕਰ ਲਈ ਆ, ਬੋਰਡ ਆ ਗਿਆ ਸ਼੍ਰੀਨਗਰ ਦਾ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਨਗਰ ਨਿਗਮ ਸ਼੍ਰੀਨਗਰ ਗੜਵਾਲ ਉੱਤਰਾਖੰਡ ਦੇਵ ਭੂਮੀ ਕਹਿੰਦੇ ਆ ਇਹਨੂੰ। ਚਾਰ ਧਾਮ ਵੀ ਇੱਧਰਲੇ ਪਾਸੇ ਲੋਕ ਇਸ ਵਾਰ ਜੂਨ ਦੇ ਮਹੀਨੇ 'ਚ ਬਹੁਤ ਜ਼ਿਆਦਾ ਰਸ਼ ਆ। ਦੇਖੋ ਜੀ ਦਰਿਆ ਪੂਰਾ ਵੱਡਾ ਦਰਿਆ ਦੇਖਣ ਪੂਰਾ ਐਨ ਠੰਡਾ ਚੀਲਡ ਪਾਣੀ, ਉੱਤੋਂ ਬਰਫ਼ ਵਾਲਾ ਆ ਰਿਹਾ ਇਹਦੇ ਵਿੱਚ। ਸਾਹਮਣੇ ਬੱਦਲ, ਧੁੰਦ ਇੰਨੀ ਛਾਈ ਹੋਈ ਆ ਕਿ ਪਹਾੜ ਹੀ ਨਹੀਂ ਦਿਖ ਰਹੇ, ਬਹੁਤ ਧੁੰਦ ਬੱਦਲ ਜੇ ਹੋ ਗਏ ਆ ਤੇ ਮੀਂਹ ਦਾ ਮੌਸਮ ਲੱਗਦਾ ਵੀ ਅੱਗੇ ਮੀਂਹ ਦਾ ਮੌਸਮ ਬਣੂਗਾ ਜਾ ਕੇ। ਦੇਖਦੇ ਆ ਅੱਗੇ ਹੁਣ ਨਾਲ ਦੀ ਨਾਲ ਆਪਾਂ ਵੱਧਦੇ ਜਾਂਦੇ ਆ ਆਪਣਾ ਸਫ਼ਰ, ਦੇਖਦੇ ਆ ਕਿਵੇਂ ਸਿਸਟਮ ਬਣਦਾ ਅੱਗੇ ਜਾ ਕੇ। ਥਾਰੀ ਦੇਵੀ ਦਾ ਟੈਂਪਲ ਆ ਗਿਆ ਜੀ, ਉਹ ਦੇਖ ਸਕਦੇ ਹੋ ਤੁਸੀਂ, ਇਹ ਥਾਰੀ ਦੇਵੀ ਦਾ ਟੈਂਪਲ ਆ ਉੱਤਰਾਖੰਡ 'ਚ, ਇਹਦੀ ਬਹੁਤ ਜ਼ਿਆਦਾ ਮਾਨਤਾ ਵਾ। ਉਹ ਥਾਰੀ ਦੇਵੀ ਦਾ ਟੈਂਪਲ ਬਿਲਕੁਲ ਨਦੀ ਦੇ ਵਿੱਚ ਬਣਿਆ ਹੋਇਆ, ਸੰਗਤਾਂ ਉੱਥੋਂ ਦੇਖ ਲਓ ਜਾਂਦੀਆਂ ਪੁਲ ਰਾਹੀਂ ਮੱਥਾ ਟੇਕਣ ਲਈ। ਤੇ ਇੱਧਰ ਕਿਸ਼ਤੀਆਂ ਚੱਲ ਰਹੀਆਂ, ਉਹ ਦੇਖ ਲੈਂਦੇ ਹੋ, ਇਹ ਕਿਸ਼ਤੀਆਂ ਚੱਲ ਰਹੀਆਂ ਨੇ ਜੀ। ਬਹੁਤ ਹੀ ਪਿਆਰਾ ਜਿਹਾ ਵਿਊ ਆ ਰਿਹਾ ਇੱਥੇ ਦਾ। ਬੱਦਲਬਾਈ ਜੀ ਹੋਈ ਪਈ ਆ ਪਹਾੜਾਂ ਦੇ ਵਿੱਚ, ਚਿੱਟਾ ਚਿੱਟਾ ਕੰਮ ਹੋਇਆ ਪਿਆ ਸਾਰਾ ਪਹਾੜਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਉਹ ਆਉਂਦੇ ਆ ਕਿਸ਼ਤੀਆਂ 'ਚ, ਮੇਲਦੇ ਹੀ ਆਉਂਦੇ ਆ ਕਿਸ਼ਤੀਆਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਪੂਰਾ ਕੁਦਰਤ ਦਾ ਆਨੰਦ ਮਾਣ ਰਹੇ ਨੇ। ਉਹ ਸਾਹਮਣੇ ਕ੍ਰਿਕਟ ਦਾ ਇੱਕ ਗਰਾਊਂਡ ਵੀ ਬਣਾਇਆ ਹੋਇਆ, ਉਹ ਦੇਖ ਸਕਦੇ ਹੋ, ਉੱਥੇ ਮੈਚ ਹੁੰਦੇ ਆ, ਕ੍ਰਿਕਟ ਦਾ ਗਰਾਊਂਡ ਬਣਾਇਆ ਆ। ਗੱਡੀ ਜਾ ਰਹੀ ਆ ਥੱਲੇ, ਦੇਖ ਸਕਦੇ ਹੋ, ਅਸੀਂ ਥੋੜੇ ਹਾਈਟ ਤੇ ਖੜੇ ਆ। ਹਾਂਜੀ ਦੋਸਤੋ, ਆਪਾਂ ਰੁਕੇ ਸੀ ਦੋ ਮਿੰਟ ਲਈ ਆਰਾਮ ਕਰਨ ਲਈ ਰੁਕੇ ਆ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿੰਨਾ ਵਧੀਆ ਪਹਾੜਾਂ ਦਾ ਸੀਨ ਆ ਇੱਥੇ। ਸਾਹਮਣੇ ਨਦੀ ਚੱਲ ਰਹੀ ਆ ਬਹੁਤ ਵੱਡੀ, ਠੰਡੀ ਹਵਾ ਆਉਂਦੀ ਸੀ। ਦੋ ਮਿੰਟ ਅਸੀਂ ਕਿਹਾ ਚਲੋ ਆਰਾਮ ਕਰ ਲਈਏ, ਇੱਥੇ ਆਰਾਮ ਕਰ ਰਹੇ ਆ ਤੇ ਠੰਡੀਆਂ ਹਵਾਵਾਂ ਆ ਰਹੀਆਂ ਨੇ। ਸਫ਼ਰ ਅਸੀਂ ਨਾਲ ਦੀ ਨਾਲ ਤੈਅ ਕਰੀ ਜਾਂਦੇ ਆ। ਦੋਸਤੋ, ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਹਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ। ਵੀਡੀਓ ਨਾਲ ਇਦਾਂ ਹੀ ਦੋਸਤੋ ਪਿਆਰ ਦਿੰਦੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਗੇ ਆਪਾਂ ਤੁਹਾਨੂੰ shri hemkunt sahib ਜੀ ਦੇ ਵੀ ਦਰਸ਼ਨ ਕਰਵਾਵਾਂਗੇ, ਵੀਡੀਓ ਗੋਬਿੰਦ ਘਾਟ ਜੀ ਦੇ ਵੀ ਦਰਸ਼ਨ ਕਰਵਾਵਾਂਗੇ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ। ਨਾਲ ਦੀ ਨਾਲ ਸਾਰੀਆਂ ਵੀਡੀਓ ਆਉਂਦੀਆਂ ਰਹਿਣਗੀਆਂ।
ਦੋਸਤੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਬੈਲ ਬੈਲ ਆਈਕਨ ਦਾ ਬਟਨ ਜ਼ਰੂਰ ਦੋਸਤੋ ਦਬਾ ਲਿਆ ਕਰੋ, ਤਾਂ ਕਿ ਜਦੋਂ ਵੀ ਅਸੀਂ ਮੈਂ ਵੀਡੀਓ ਅਪਲੋਡ ਕਰਦਾ ਵਾਂ ਤਾਂ ਤੁਹਾਨੂੰ ਨਾਲ ਦੀ ਨਾਲ ਸ਼ੋਅ ਹੋ ਜਿਆ ਕਰਨ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਹਮਣੇ ਦੇਖੋ ਕਿੰਨੇ ਵੱਡੇ ਵੱਡੇ ਪਹਾੜ ਆ ਤੁਸੀਂ ਜੋ ਦੇਖ ਰਹੇ ਹੋ। ਇੱਧਰ ਆ ਬੱਸਾਂ ਜਾ ਰਹੀਆਂ ਨੇ, ਇਹ ਵੀ ਗੋਬਿੰਦ ਘਾਟ ਜਾ ਰਹੀਆਂ ਨੇ। ਇਹ ਰਿਸ਼ੀਕੇਸ਼ ਤੋਂ ਇਹ ਬੱਸਾਂ ਤੁਰਦੀਆਂ ਨੇ। ਨੌ ਸੌ ਰੁਪਈਆ ਕਿਰਾਇਆ ਇਹ ਬੱਸ ਦਾ, ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਦਾ ਨੌ ਸੌ ਰੁਪਈਆ ਲੈਂਦੀ ਆ ਬੱਸ। ਤੁਸੀਂ ਬੱਸ ਦੇ ਰਾਹੀਂ ਵੀ ਆ ਸਕਦੇ ਹੋ ਗੋਬਿੰਦ ਘਾਟ। ਉੱਥੋਂ ਚੜ੍ਹਾਈ ਆ ਗਿਆਰਾਂ ਬਾਰਾਂ ਕਿਲੋਮੀਟਰ ਦੀ, ਫਿਰ ਗੋਬਿੰਦ ਧਾਮ ਆ ਜਾਂਦਾ। ਗੋਬਿੰਦ ਧਾਮ ਤੋਂ ਛੇ ਕਿਲੋਮੀਟਰ ਦੀ ਚੜ੍ਹਾਈ ਆ, ਜਿਹੜੀ ਗਲੇਸ਼ੀਅਰ ਦੀ ਚੜ੍ਹਾਈ ਆ ਉਹ ਅੱਗੇ, ਤੇ ਉਹ ਤੁਸੀਂ ਪੈਦਲ ਤੈਅ ਕਰਨੀ ਆ। ਵਾਹਿਗੁਰੂ ਦਾ ਨਾਮ ਸਿਮਰਨ ਕਰਦੇ ਜਾਓ, ਆਪਣੇ ਆਪ ਮੰਜ਼ਿਲਾਂ ਹਾਸਲ ਕਰੋਗੇ। ਠੀਕ ਆ ਜੀ, ਅੱਗੇ ਦੀ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਵੀਡੀਓ ਦੇ ਵਿੱਚ। ਜੀ ਰੁਕੇ ਸੀ ਰਾਸਤੇ 'ਚ ਤੇ ਆਰਾਮ ਕਰਿਆ ਦੋ ਮਿੰਟ, ਪਾਣੀ ਪੂਣੀ ਪੀਤਾ ਵਾ। ਪ੍ਰਦੀਪ ਵੀ ਆਪਣਾ ਲੱਗਿਆ ਹੋਇਆ ਮੋਬਾਈਲ ਦੇ ਵਿੱਚ, ਮੋਟਰਸਾਈਕਲ ਚਲਾ ਰਿਹਾ, ਥੱਕ ਗਿਆ ਵੀ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਮੌਸਮ ਥੋੜਾ ਜਿਹਾ ਖਰਾਬ ਹੋ ਰਿਹਾ, ਐਨ ਕੁਦਰਤ ਦੇ ਨਜ਼ਾਰੇ, ਪਰ ਬੱਦਲ ਹੋ ਗਿਆ ਹੁਣ। ਸਾਨੂੰ ਟਾਈਮ ਨਾਲ ਅਸੀਂ ਨਾਲ ਦੀ ਨਾਲ ਚੱਲਦੇ ਹਾਂ, ਤੁਹਾਨੂੰ ਜੋਸ਼ੀ ਮੱਠ ਗੁਰਦੁਆਰਾ ਸਾਹਿਬ ਜੀ ਦੇ ਵੀ ਦਰਸ਼ਨ ਕਰਵਾਵਾਂਗੇ ਅੱਗੇ। ਮੌਸਮ ਅੱਗੇ ਖਰਾਬ ਹੋ ਰਿਹਾ ਵਾ, ਦੇਖ ਸਕਦੇ ਹੋ ਬੱਦਲਾਂ ਦੇ ਵਿੱਚ ਪਹਾੜ ਕਿੱਦਾਂ ਐਨ ਘਿਰ ਗਏ ਬੱਦਲਾਂ ਦੇ ਵਿੱਚ। ਇੱਧਰ ਵੀ ਸਭ ਤੁਸੀਂ ਦੇਖ ਸਕਦੇ ਹੋ ਨਜ਼ਾਰੇ। ਰਸਤਾ ਪੁਰਾਣਾ ਪੁਲ ਆ, ਪਹਿਲਾਂ ਪੁਲ ਰਾਹੀਂ ਆਉਣਾ ਪੈਂਦਾ ਹੁੰਦਾ ਸੀ। ਦੇਖ ਸਕਦੇ ਹੋ ਪੂਰਾ ਲੋਹਾ ਲੱਗਿਆ, ਪੁਰਾਣਾ ਪੁਲ ਆ ਇਹ। ਹੁਣ ਰਸਤਾ ਇੱਧਰ ਦੀ ਸਿੱਧਾ ਬਿਲਕੁਲ ਜਾਂਦਾ ਵਾ। ਲੋਕ ਨਦੀਆਂ 'ਚ ਵੀ ਉਤਰੇ ਪਏ ਨੇ। ਇੱਧਰ ਲੰਗਰ ਲੱਗਿਆ ਵਾ, ਟੋਸਟਾਂ ਦਾ ਲੰਗਰ ਤੇ ਜਲੇਬੀਆਂ ਦਾ ਲੰਗਰ ਲੱਗਿਆ ਵਾ। ਅਸੀਂ ਪਿੱਛੇ ਛਕ ਲਿਆ ਸੀ, ਇਸ ਕਰਕੇ ਅਸੀਂ ਰੁਕੇ ਨਹੀਂ ਹੈਗੇ। ਪਿੱਛੇ ਜਲੇਬੀਆਂ ਦਾ, ਦੇਸੀ ਘਿਓ ਦੀਆਂ ਜਲੇਬੀਆਂ ਲੰਗਰ ਸੀਗਾ, ਸਭ ਕੁਝ, ਚਾਹ ਪਾਣੀ ਅਸੀਂ ਉੱਥੇ ਛਕ ਲਿਆ ਸੀ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਨਗਰਾਸੂ ਦੇ ਵਿੱਚ ਰੁਕਣ ਦੀ ਆਪਾਂ ਕੋਸ਼ਿਸ਼ ਕਰਾਂਗੇ ਜੀ। ਨਗਰਾਸੂ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਹੈਗਾ ਵਾ। ਲਓ ਜੀ, ਬਾਈ ਗੁਰਬਰਾੜ ਬਲੌਗ ਵਾਲੇ ਬਾਈ ਜੀ ਮਿਲੇ ਨੇ ਆਪਾਂ ਨੂੰ ਰਾਹ 'ਚ। ਇਹਨਾਂ ਬਾਈਆਂ ਨੇ ਸਾਈਕਲਾਂ ਤੇ ਯਾਤਰਾ ਕਰੀ ਆ hemkunt sahib ਜੀ ਦੀ। ਸਤਾਰਾਂ ਮਈ ਨੂੰ ਬਾਈ ਜੀ ਤੁਰੇ ਸੀਗੇ ਜੀ ਪੰਜਾਬ ਤੋਂ।
ਪੰਜਾਬ ਤੋਂ ਉਦੋਂ।
ਬਹੁਤ ਵਧੀਆ ਬਲੌਗ ਬਣਾਉਂਦੇ ਨੇ ਬਾਈ ਜੀ। ਜਵਾਕ ਰਸਤੇ ਦੇ ਵਿੱਚ ਮਿਲ ਗਏ, ਬਹੁਤ ਦੂਰ ਤੋਂ ਦੇਖਦੇ ਆਉਂਦੇ ਸੀਗੇ, ਅਚਾਨਕ ਸਾਡੀ ਨਿਗਾਹ ਪੈ ਹੀ ਗਈ। ਬਾਈ ਦਾ ਸੁਭਾਅ ਵੀ ਵਧੀਆ ਤੇ ਬਹੁਤ ਵਧੀਆ ਬਲੌਗ ਬਣਾਉਂਦਾ। ਬਾਈ ਜੀ, ਤੁਹਾਨੂੰ ਕਿੰਨੇ ਕੁ ਦਿਨ ਹੋ ਗਏ ਮੱਥਾ ਟੇਕੇ ਨੂੰ ਉੱਪਰ?
ਅਸੀਂ ਵੀਰੇ ਸਤਾਰਾਂ ਨੂੰ ਜਦੋਂ ਮੈਂ ਘਰੋਂ ਤੁਰਿਆ, ਉਦੋਂ ਹੀ ਬਸ ਸੋਚ ਕੇ ਚੱਲੇ ਸੀਗੇ ਪਹਿਲੇ ਦਿਨ ਆਪਾਂ ਦਰਸ਼ਨ ਕਰਨੇ ਆ ਆ ਪੱਚੀ ਤਰੀਕ ਨੂੰ ਜਦੋਂ ਦਰਬਾਰ ਖੁੱਲਿਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਅਸੀਂ ਪਹਿਲੇ ਜਥੇ ਦੇ ਨਾਲ ਹੀ ਗਏ ਸੀ ਵੀਰੇ। ਚੌਵੀ ਨੂੰ ਧਾਮ ਤੋਂ ਗਏ ਤੇ ਪੱਚੀ ਨੂੰ ਫਿਰ ਪਹਿਲੇ ਦਿਨ ਉੱਥੇ ਜਾ ਕੇ ਦਰਸ਼ਨ ਕਰੇ ਸੀਗੇ hemkunt sahib.
ਅੱਛਾ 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 ਜੀ, ਵਧੀਆ ਦਰਸ਼ਨ ਹੋ ਗਏ ਜੀ।
ਤੇ ਐਨ ਵੀਰੇ ਚੜ੍ਹਦੀ ਕਲਾ ਜੀ। ਉਦੋਂ ਸਾਰਾ ਦਿਨ ਮੀਂਹ ਪੈਂਦਾ ਰਿਹਾ ਵੀਰੇ, ਤੇ ਮੀਂਹ 'ਚ ਹੀ ਹੋਏ ਸੀ ਦਰਸ਼ਨ ਸਾਡੇ।
ਠੀਕ ਹੈ ਜੀ,
ਤੇ ਉਸ ਤੋਂ ਬਾਅਦ ਅਸੀਂ ਬਦਰੀਨਾਥ ਵਗ ਗਏ, ਮਾਨਾ ਵਗ ਗਏ ਸੀਗੇ ਤੇ ਵਾਸੂਧਾਰਾ ਵਾਟਰਫਾਲ ਦੇਖ ਆਏ ਗਾਹਾਂ।
ਅੱਛਾ ਜੀ। ਮਾਨਾ ਪਿੰਡ ਅਸੀਂ ਵੀ ਜਾਵਾਂਗੇ ਜ਼ਰੂਰ।
ਮਾਨਾ ਪਿੰਡ ਲਾਜ਼ਮੀ ਜਾ ਕੇ ਵੀਰੇ,
ਕਿੰਨੇ ਕਿਲੋਮੀਟਰ ਆ ਵੀਰੇ?
ਉਹ ਉੱਥੋਂ ਪੱਚੀ ਕਿਲੋਮੀਟਰ ਅੱਗੇ ਹੈ ਵੀਰੇ ਆਪਣੇ ਘਾਟ ਤੋਂ।
ਅੱਛਾ ਅੱਛਾ, ਜ਼ਰੂਰ, ਠੀਕ ਆ, ਅਸੀਂ ਵੀ ਜਾਵਾਂਗੇ।
ਹਾਂ, ਬਦਰੀਨਾਥ ਤੋਂ ਬਾਅਦ ਨਾ ਬਾਬਾ ਸੁੱਖ ਰੱਖੇ, ਕੋਈ ਨਾ ਅਗਲੀ ਵਾਰੀ ਵੇਖਦੇ ਉਹ ਸਮਾਂ ਦੱਸੂਗਾ ਬਈ ਉਦੋਂ ਹਨਾ।
ਤੇ ਅਗਲੀ ਵਾਰੀ ਦਾ ਕੀ ਵਿਚਾਰ ਆ ਫਿਰ? ਅਗਲੀ ਵਾਰ ਵੀ ਸਾਈਕਲਾਂ ਤੇ? ਚਲੋ ਕੀ ਕੀ ਪਤਾ ਅਸੀਂ ਵੀ ਰਲ ਜਾਈਏ ਤੁਹਾਡੇ ਨਾਲ ਹੀ, ਹਨਾ ਜੀ?
ਨਾ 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 ਜ਼ਰੂਰ ਬਾਈ ਜੀ, ਤੇ ਚੜ੍ਹਦੀ ਕਲਾ 'ਚ ਰੱਖੇ ਬਾਬਾ ਸਾਰਿਆਂ ਨੂੰ, ਸੋਹਣੀ ਯਾਤਰਾ ਹੋਵੇ ਤੁਹਾਡੀ।
ਨਾ ਸਾਰੇ ਭਰਾਵਾਂ ਨੂੰ, ਜਿੰਨੇ ਪੰਜਾਬ ਤੋਂ ਬਾਈ ਆ ਰਹੇ ਨੇ, ਸਾਰਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਕਾ ਬਾਈ ਆ, ਇਹਨਾਂ ਨੂੰ ਵੀ ਸਾਰਿਆਂ ਨੂੰ ਪ੍ਰਮਾਤਮਾ ਤਰੱਕੀਆਂ ਬਖਸ਼ੇ ਜੀ। ਲਓ ਵੀਰੇ, ਫਿਰ ਮਿਲਦੇ ਆ ਆਪਾਂ, ਠੀਕ ਆ ਜੀ,
ਠੀਕ ਆ ਬਾਈ ਜੀ, ਧੰਨਵਾਦ।
ਧੰਨਵਾਦ। ਵੱਜ ਗਏ ਨੇ ਛੇ ਤੇ ਆਪਣਾ ਜੋਸ਼ੀ ਮੱਠ ਇੱਥੋਂ ਰਹਿ ਗਿਆ ਜੀ ਸੌ ਕਿਲੋਮੀਟਰ। ਸੌ ਕਿਲੋਮੀਟਰ ਦਾ ਸਫ਼ਰ ਆਪਾਂ ਹੋਰ ਤੈਅ ਕਰਾਂਗੇ। ਸੌ ਕਿਲੋਮੀਟਰ ਤੋਂ ਬਾਅਦ ਦੇਖਦੇ ਹਾਂ ਆਪਾਂ ਜਾ ਕੇ ਜੋਸ਼ੀ ਮੱਠ, ਜੇ ਆਪਾਂ ਨੂੰ ਵਧੀਆ ਕੋਈ ਕਮਰਾ ਮਿਲ ਗਿਆ ਜਾਂ ਜੋਸ਼ੀ ਮੱਠ ਰਵਾਂਗੇ ਜੀ। ਜਾਂ ਮੌਸਮ ਬਹੁਤ ਹੀ ਵਧੀਆ ਹੋ ਗਿਆ ਜੀ, ਦੇਖ ਸਕਦੇ ਹੋ ਤੁਸੀਂ ਢਾਬੇ ਤੇ ਐਨ ਇਕੱਠ ਲੱਗ ਗਿਆ, ਚਾਹ ਪੀਂਦੀ ਪਈਆਂ ਨੇ ਸੰਗਤਾਂ। ਬਹੁਤ ਹੀ ਪਿਆਰਾ ਮੌਸਮ ਆ, ਤੁਸੀਂ ਦੇਖ ਸਕਦੇ ਹੋ, ਐਨ ਬੱਦਲ ਛਾਏ ਪਏ ਆ, ਚਿੱਟੇ ਚਿੱਟੇ ਬੱਦਲ ਪਹਾੜਾਂ ਦੇ ਵਿੱਚ, ਠੰਡੀਆਂ ਹਵਾਵਾਂ ਆਉਣ ਲੱਗ ਗਈਆਂ, ਦੇਖ ਸਕਦੇ ਹੋ। ਰਹਿ ਗਿਆ ਸੱਤਰ ਕੁ ਕਿਲੋਮੀਟਰ, ਵੱਡੇ ਵੱਡੇ ਪਹਾੜ ਸ਼ੁਰੂ ਹੋ ਗਏ, ਤੁਸੀਂ ਦੇਖ ਲਓ, ਐਨ ਅੰਬਰਾਂ 'ਚ ਲੱਗ ਗਏ, ਉੱਪਰ ਨੂੰ ਪੂਰੀ ਧੌਣ ਕਰਕੇ ਦੇਖਣਾ ਪੈਂਦੇ ਆ। ਬਹੁਤ ਵੱਡੇ ਵੱਡੇ ਪਹਾੜ ਸ਼ੁਰੂ ਹੋ ਗਏ ਤੇ ਸੂਰਜ ਢਲ ਗਿਆ, ਸ਼ਾਮਾਂ ਦਾ ਟਾਈਮ ਹੋ ਗਿਆ ਵਾ। ਦਮਦਮਾ ਸਾਹਿਬ ਦੇਖ ਸਕਦੇ ਹੋ ਤੁਸੀਂ, ਸੰਗਤਾਂ ਇੱਥੇ ਵੀ ਰੁਕਦੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਜਦੋਂ ਹਨੇਰਾ ਸਵੇਰਾ ਹੋ ਜੇ ਤਾਂ ਇੱਥੇ ਵੀ ਸੰਗਤਾਂ ਰੁਕ ਸਕਦੀਆਂ ਨੇ। ਬਾਬਾ ਬੇਅੰਤ ਸਿੰਘ ਜੀ, ਬਾਬਾ ਸੁਖਦੇਵ ਸਿੰਘ ਜੀ, ਨਿਰਮਲ ਡੇਰਾ ਬੇਰ ਕਲਾਂ ਲੁਧਿਆਣਾ ਵਾਲੇ ਜੀ, ਉੱਤਰਾਖੰਡ ਦੇ ਵਿੱਚ ਦੇਖੋ ਗੁਰਦੁਆਰਾ ਗੁਰ ਦਮਦਮਾ ਸਾਹਿਬ। ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਹਨੇਰਾ ਸਵੇਰਾ ਹੋ ਜੇ ਬਾਈ ਜੀ, ਇੱਥੇ ਰੁਕ ਸਕਦੇ ਹੋ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਹਾਂਜੀ, ਸ਼ਾਮ ਦੇ ਵੱਜ ਗਏ ਸਾਢੇ ਸੱਤ ਜੀ। ਬਾਂਸ ਲਾ ਕੇ ਬਣਾਇਆ ਬਾਈ ਨੇ, ਆ ਦੇਖੋ ਜਾਲੀ ਜੁਲੀ ਲਾਈ ਆ, ਬਹੁਤ ਵਧੀਆ ਤਰੀਕੇ ਨਾਲ ਬਣਾਇਆ ਹੋਇਆ, ਬਹੁਤ ਹੀ ਵਧੀਆ ਕੰਮ ਹੋਇਆ ਹੋਇਆ ਜੀ। ਤੇ ਚਾਹ ਪੀਣ ਦਾ ਸਾਡਾ ਦਿਲ ਕਰਦਾ ਪਿਆ ਸੀਗਾ ਤੇ ਚਾਹ ਪੀਤੀ ਆਪਾਂ ਘੁੱਟ ਘੁੱਟ, ਚਾਹ ਪੀ ਲਈਏ, ਫਿਰ ਅੱਗੇ ਦਾ ਰਾਸਤਾ ਕਰਦੇ ਆਂ ਤੈਅ। ਆਪਾਂ ਨਾਲ ਦੀ ਨਾਲ ਵੀਡੀਓ ਪਾਉਂਦੇ ਰਵਾਂਗੇ ਦੋਸਤੋ, ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਕਰ ਲਓ, ਨਾਲ ਦੀ ਨਾਲ ਆਉਂਦੀਆਂ ਰਹਿਣਗੀਆਂ ਹੁਣ ਵੀਡੀਓ। ਇਹਦਾ ਐਨ ਜੁਗਨੂ ਵਾਂਗੂ ਚੱਲ ਪਈਆਂ ਲਾਈਟਾਂ ਪਹਾੜਾਂ ਤੇ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਮਾਹੌਲ ਬਣਾਤਾ ਉਹ ਪੁਲ ਨੇ, ਜ਼ਿਆਦਾ ਰੌਣਕ ਵਧਾਈ ਪਈ ਆ ਇੱਥੇ ਦੀ। ਦੇਖ ਸਕਦੇ ਹੋ ਥੱਲੇ ਨਦੀ ਚੱਲਦੀ ਪਈ ਆ ਪੁਲ ਦੇ ਉੱਤੇ, ਐਨ ਨਜ਼ਾਰੇਦਾਰ ਲਾਈਟਾਂ ਲੱਗੀਆਂ ਹੋਈਆਂ ਨੇ। ਬਹੁਤ ਹੀ ਪਿਆਰਾ ਜਿਹਾ ਵਿਊ ਲੱਗਦਾ ਪਿਆ ਇੱਥੋਂ, ਜਿੱਥੋਂ ਅਸੀਂ ਖੜ ਕੇ ਤੁਹਾਨੂੰ ਵੀਡੀਓ ਦਿਖਾ ਰਹੇ ਆ ਉੱਤਰਾਖੰਡ ਦੀ। ਇਹ ਐਨ ਮਕਾਨ ਬਣੇ ਆ, ਦੇਖ ਸਕਦੇ ਹੋ ਬਲਬ ਕਿਵੇਂ ਚੱਲਦੇ ਪਏ ਆ ਉੱਪਰ ਪਹਾੜਾਂ ਦੇ ਉੱਤੇ, ਐਨ ਜੁਗਨੂ ਵਾਂਗੂ ਜਗਦੇ ਆ। ਹਾਂਜੀ ਦੋਸਤੋ, ਕਰਨ ਪ੍ਰਯਾਗ ਦੇ ਵਿੱਚ ਅਸੀਂ ਰੁਕੇ ਆ ਜੀ। ਹਨੇਰਾ ਖਾਸਾ ਹੋ ਗਿਆ ਸੀ ਤੇ ਮੀਂਹ ਦਾ ਟਾਈਮ ਹੋ ਗਿਆ ਸੀ, ਇਸ ਕਰਕੇ ਸਾਨੂੰ ਕਰਨ ਪ੍ਰਯਾਗ ਦੇ ਵਿੱਚ ਹੀ ਰੁਕਣਾ ਪਿਆ ਤੇ ਇੱਥੇ ਰੂਮ ਲੈ ਲਿਆ ਅਸੀਂ।
ਰੂਮ ਵਧੀਆ ਮਿਲ ਗਿਆ, ਦੋ ਬਾਰੀਆਂ ਦੋ ਵਿੰਡੋਆਂ ਵਾਲਾ ਰੂਮ ਆ, ਠੰਡੀ ਹਵਾ ਆਉਂਦੀ ਆ। ਰੂਮ ਵੀ ਤੁਸੀਂ ਦੇਖ ਸਕਦੇ ਹੋ, ਇਹ ਰੂਮ ਆ ਜੀ ਆਪਣਾ। ਇੱਧਰ ਆ ਵਿੰਡੋਆਂ ਲੱਗੀਆਂ ਨੇ, ਠੰਡੀ ਹਵਾ ਆਉਂਦੀ ਆ, ਜਗਮਗ ਲਾਈਟਾਂ ਚੱਲਦੀਆਂ ਨੇ ਜੁਗਨੂ ਵਾਂਗੂ। ਤੇ ਦੋਸਤੋ, ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਹੁਣ ਜਿਹੜੀਆਂ ਡੇਲੀ ਵੀਡੀਓ ਆ ਰਹੀਆਂ ਨੇ hemkunt sahib ਜੀ ਦੇ ਦਰਸ਼ਨ ਕਰਵਾਵਾਂਗੇ, ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ।